ਨਸ਼ਾ ਤਾਂ ਸਾਰੇ ਹੀ ਮਾੜੇ ਨੇ। ਚਿੱਟਾ ਤਾਂ ਦੇਖੋ ਲੋਕਾਂ ਦੇ ਘਰ ਹੀ ਪੱਟੇ ਗਏ ਬਾਈ ਜੀ। ਜਿਹੜਾ ਇੱਥੋਂ ਤੱਕ ਗੱਲ ਆ ਗਈ, ਇਹ ਆਉਣੀ ਨਹੀਂ ਚਾਹੀਦੀ ਸੀ। ਚਾਹੇ ਸਰਕਾਰ ABCD ਜਿਹੜੀਆਂ ਮਰਜ਼ੀ ਰਹੀਆਂ ਆਈਆਂ, ਆਇਆ ਤਾਂ ਸਰਕਾਰਾਂ ਦੇ ਦੌਰਾਨ ਹੀ ਹੈ। ਇਹ ਆਉਣਾ ਨਹੀਂ ਚਾਹੀਦਾ ਸੀਗਾ। ਦੇਖੋ, ਸਰਕਾਰ ਨੂੰ ਚਾਹੀਦਾ ਵੀ ਰੋਜ਼ਗਾਰ ਦੇਵੇ, ਜਵਾਕ ਵਿਹਲਪਣਾ ਉਹਨਾਂ ਤੇ ਹਾਵੀ ਨਾ ਹੋਵੇ।
ਸਹੀ ਹੈ।
ਉਹ ਗਲਤ ਪਾਸੇ ਨਾ ਜਾਣ। ਕੋਈ ਵੀ ਬੰਦਾ ਜਦੋਂ ਉਹਦੇ ਕੋਲੇ ਕੋਈ ਕੰਮ ਨਾ ਹੋਵੇ, ਵਿਹਲਾ ਹੋਵੇ, ਤਾਂ ਉਹ ਗਲਤ ਰਾਹ ਚੁਣਦਾ ਹੈ, ਕਿਉਂਕਿ ਗਲਤ ਰਾਹ ਮੱਲੋ ਜੋਰੀ ਜਿਹਨੂੰ ਕਹਿ ਸਕਦੇ ਆਪਾਂ ਕਿ ਧੱਕੇ ਨਾਲ ਅੱਗੇ ਆਉਂਦਾ ਹੈ ਤੇ ਉਹਨੂੰ ਉਹ ਬੱਚਾ ਚੁਣਦਾ ਹੈ। ਠੀਕ ਹੈ ਵੀ ਜਿਹੜੇ ਮਾਪਿਆਂ ਦੀ ਕੋਈ ਪਰਵਰਿਸ਼ ਚੰਗੀ ਹੈ ਜਾਂ ਮੰਨ ਕੇ ਚੱਲੋ ਕੋਈ ਪੁੱਤ ਸਿਆਣੇ ਨੇ, ਧੀ ਪੁੱਤ, ਉਹ ਨਹੀਂ ਜਾਂਦੇ ਗਲਤ ਪਾਸੇ, ਬਹੁਤ ਘੱਟ ਜਾਂਦੇ ਆ ਉਹ, ਪਰ ਬਹੁਤਾਤ ਵਿੱਚ ਲੋਕ ਇੱਧਰ ਜਾ ਰਹੇ ਆ। ਇਹ ਨਹੀਂ ਹੋਣਾ ਚਾਹੀਦਾ, ਨਸ਼ਿਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਦੇਖੋ, ਐਂ ਤਾਂ ਸਰਕਾਰ ਵੀ ਨਸ਼ਾ ਤਾਂ ਵੇਚ ਹੀ ਰਹੀ ਹੈ ਦੇਖਿਆ ਜਾਵੇ ਤਾਂ। ਹੁਣ ਜੇ ਆਪਾਂ ਸ਼ਰਾਬ ਨੂੰ ਕਹਿੰਦੇ ਹਰੇਕ ਲੋਕ ਪੀਂਦੇ ਆ, ਤੇ ਉਹਨੂੰ ਫਿਰ ਮਾਨਤਾ ਦਿੱਤੀ ਪਈ ਹੈ।
ਪਰ ਉਹ ਮਾਨਤਾ ਚ ਆ ਗਿਆ ਨਾ ਨਸ਼ਾ, ਉਹ ਉਸ ਤਰੀਕੇ ਨਾਲ ਨਹੀਂ ਨਾ ਹੁੰਦਾ।
ਤੇ ਗੋਲੀ ਦੇ ਰਹੇ ਆ ਹਸਪਤਾਲ 'ਚ, ਉਹ ਵੀ ਉਹਨੂੰ ਵੀ ਮਾਨਤਾ ਹੈ। ਦੇਖੋ, ਇਹ ਇੱਕ ਜਿਹੜੇ ਪੁਰਾਣੇ ਬੰਦੇ ਕੋਈ ਨਸ਼ਾ ਲੈ ਰਹੇ ਸੀ, ਫੀਮ ਭੁੱਕੀ ਵੀ ਨਸ਼ਾ ਹੀ ਹੈ, ਜੋ ਲੈ ਰਹੇ ਸੀ, ਚਲੋ ਉਹਨਾਂ ਵਾਸਤੇ ਉਹਨਾਂ ਨੇ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਹੈ ਵੀ ਚਲੋ ਤੁਸੀਂ ਤੁਹਾਡਾ ਕੋਈ ਅੰਗ ਜਾਂ ਹੋਰ ਕੋਈ ਸਰੀਰ ਜਾਂ ਖਤਮ ਨਾ ਹੋਵੇ, ਵੀ ਤੁਹਾਨੂੰ ਚਲੋ ਦਿੰਨੇ ਆ। ਪਰ ਉੱਥੇ ਤਾਂ ਹੁਣ ਛੋਟੀ ਉਮਰ ਦੇ ਬੱਚੇ, ਜਾਣੀ ਕਹਿ ਸਕਦੇ ਵੀ 25 25 28 28 ਸਾਲ ਦੇ ਵੀ ਲੈ ਰਹੇ ਆ। 25 25 28 28 ਸਾਲ ਦੇ ਜਿਹੜੇ ਲੈ ਰਹੇ ਆ, ਉਹ ਤਾਂ ਬਹੁਤ ਗਲਤ ਹੈ। ਦੇਖੋ, ਉਹਨਾਂ ਦੀ ਕੋਈ ਉਮਰ ਨਹੀਂ ਨਸ਼ਾ ਖਾਣ ਦੀ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣਾ ਹੈ, ਮੇਰੇ ਸੁਣਨ ਦੀਆਂ ਗੱਲਾਂ ਨੇ, ਅੱਖੀਂ ਦੇਖਣ ਦੀਆਂ ਨਹੀਂ ਮੈਂ ਕਹਿ ਸਕਦਾ, ਕਿਉਂਕਿ ਉਹ ਕਿਸੇ ਦੇ ਪੁੱਤ ਬਾਰੇ ਸੀ।
ਠੀਕ ਹੈ।
ਚਿੱਟੇ ਦਾ ਬੰਦਾ ਆਦੀ ਸੀ, ਚਿੱਟਾ ਛੁਡਾਉਣਾ ਚਾਹਿਆ, ਘਰੇ ਰੱਖ ਲਿਆ, ਘਰੇ ਉਹਦੀ ਰਾਖੀ ਕਰਦੇ ਰਹੇ। ਇੱਕ ਦਿਨ, ਦੋ ਦਿਨ, ਚਾਰ ਦਿਨ, ਪੰਜ ਦਿਨ, ਪਤਾ ਨਹੀਂ ਜਿਹੜੇ ਚਿੱਟਾ ਪੀਣ ਵਾਲੇ ਹੁੰਦੇ ਉਹਨਾਂ ਦੇ ਸਾਥੀ ਕਿਹੋ ਜਿਹੇ ਹੁੰਦੇ ਆ, ਉਹਨੂੰ ਕਿਸ ਢੰਗ ਨਾਲ ਫੜਾ ਕੇ ਉਹਨਾਂ ਦੇ ਘਰੇ ਵੀ ਫੜਾ ਗਏ।
ਠੀਕ ਹੈ।
ਕਿਹੜੀ ਚੋਰ ਮੋਰੀ ਫੜਾ ਗਏ ਇਹ ਨਹੀਂ ਪਤਾ, ਪਰ ਇਹ ਪਤਾ ਵੀ ਫੜਾ ਗਏ। ਕਿਵੇਂ ਉਹਨਾਂ ਨੇ ਫੜਾਇਆ ਆਪਾਂ ਨੂੰ ਇਹ ਵੀ ਨਹੀਂ ਪਤਾ। ਪਰ ਮੈਂ ਸੋਚਦਾ ਵੀ ਜਦੋਂ ਇੱਕ ਘਰੇ ਇੱਕ ਬੰਦੇ ਦੀ ਰਾਖੀ ਆਪਾਂ ਚਾਰ ਜਣੇ ਨਹੀਂ ਕਰ ਸਕਦੇ, ਪੂਰੇ ਪੰਜਾਬ ਦੀ ਸਰਕਾਰ ਹੈ ਜਿਹੜੀ, ਉਹ ਠੀਕ ਹੈ ਵੀ ਓਨਾ ਨਹੀਂ ਕਰ ਸਕਦੀ, ਪਰ ਕਰਨਾ ਚਾਹੀਦਾ। ਜਿੰਨਾ ਕਰ ਰਹੀ ਹੈ ਓਨਾ ਵੀ ਕੋਈ ਪੂਰਾ ਨਹੀਂ, ਜਾਣੀ ਕਿ ਹੋਰ ਕਰਨਾ ਚਾਹੀਦਾ ਵੀ ਜਿਹੜਾ ਕਿ ਚਿੱਟਾ ਬਿਲਕੁਲ ਵੱਡੀ ਖੇਪ 'ਚ ਜਿਹੜਾ ਕਿ ਤਿਆਰ ਹੈ ਉਹ ਬੰਦ ਹੋਵੇ। ਇੱਕ ਚਿੱਟੇ 'ਚ ਜਿਹੜਾ ਸਭ ਤੋਂ ਵੱਡੀ ਗੱਲ ਕੀ ਹੈ, ਜਿਹੜੇ ਸਮਗਲਰ ਆਪਾਂ ਕਹਿ ਸਕਦੇ ਇੱਕ ਤਾਂ ਵੱਡੇ ਹੁੰਦੇ ਆ, ਜਿਹੜੇ ਛੋਟੇ ਸਮਗਲਰ ਨੇ, ਜਿਹੜੇ ਕਿ ਗ੍ਰਾਮ, 2 ਗ੍ਰਾਮ, 4 ਗ੍ਰਾਮ ਵਾਲੇ, ਉਹ ਵਿੱਚੋਂ ਹੀ ਪੈਦਾ ਹੋ ਜਾਂਦੇ। ਜਿਹੜੇ ਪੀਣ ਵਾਲੇ ਆ, ਜਿਹਨਾਂ ਨੂੰ ਪੈਸੇ ਨਹੀਂ ਮਿਲਦੇ, ਉਹ ਕੀ ਕਰਦੇ ਆ, ਲਿਆਂਦਾ ਕਿਤੋਂ, ਉਹ ਚੋਂ ਅੱਧਾ ਪੀਤਾ, ਅੱਧਾ ਅੱਧੇ ਰੇਟ ਤੇ ਵਧਾ ਕੇ ਗਾਂਹ ਵੇਚਿਆ, ਉਸ ਚ ਇਸ ਤਰ੍ਹਾਂ ਹੀ ਪੈਦਾ ਹੋਈ ਜਾਂਦੇ ਉਹ ਵੇਚਣ ਵਾਲੇ। ਉਹ ਸਭ ਤੋਂ ਮਾੜੀ ਗੱਲ ਹੈ। ਇਸ ਕਰਕੇ ਇਹਨੂੰ ਜਿਹੜੀ ਨੱਥ ਪਾਉਣੀ ਕੋਈ ਸੌਖੀ ਨਹੀਂ, ਪਰ ਪਾਉਣੀ ਚਾਹੀਦੀ ਹੈ। ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਇਹ ਤੇ ਘੱਟੋ ਘੱਟ ਵੀ ਚੰਗੀ ਤਰ੍ਹਾਂ ਕੰਟਰੋਲ ਕੀਤਾ ਜਾਵੇ।